Welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਨਿਊ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਜੋ ਵੀਡੀਓਜ਼ ਦੇ ਨੋਟੀਫਿਕੇਸ਼ਨਸ ਨੇ ਉਹ ਤੁਹਾਡੇ ਸਾਰਿਆਂ ਦੇ ਕੋਲ ਪਹੁੰਚ ਜਾਣ ਜੀ। ਜਿਹੜੇ ਸਾਡੇ ਚੈਨਲ ਤੇ ਨਿਊ ਨੇ, ਅਸੀਂ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਜੀ, ਅਸੀਂ ਆਪਣੇ ਚੈਨਲ ਤੇ ਮੋਟੀਵੇਸ਼ਨਲ ਵੀਡੀਓਜ਼, ਸੱਚੀਆਂ ਹੱਡਬੀਤੀਆਂ ਤੇ ਨਾਲ ਦੇ ਨਾਲ ਜੀ ਬਾਣੀ ਨਾਲ ਰਿਲੇਟਡ ਵੀਡੀਓਜ਼ ਤੁਹਾਡੇ ਲਈ ਲੈ ਕੇ ਆਈ ਦੀਆਂ ਨੇ। ਸੋ ਇਸ ਕਰਕੇ ਜੇ ਨਿਊ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਅਸੀਂ ਬਾਣੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ ਆਪਣੇ ਵਿਊਅਰਸ ਨੂੰ। ਤੇ ਲੋ ਜੀ, ਅੱਜ ਦੀ ਵੀਡੀਓ ਨੂੰ ਆਪਾਂ ਚਲੋ ਜ਼ਿਆਦਾ ਲੌਂਗ ਨਾ ਕਰਦੇ ਹੋਏ ਸਟਾਰਟ ਕਰਦੇ ਆ। ਇਹ ਜਿਹੜੀ ਜੀ ਫੈਮਿਲੀ ਆ, ਇਹ ਪਟਿਆਲਾ ਤੋਂ ਆ, ਜਿਨ੍ਹਾਂ ਨੇ ਆਪਣੇ ਨਾਲ ਸੱਚੀ ਹੱਡਬੀਤੀ ਸ਼ੇਅਰ ਕਰੀ ਆ ਜੀ। ਜੀ ਦੱਸਦੇ ਨੇ ਕਿ ਅਸੀਂ ਪਹਿਲਾਂ ਚੰਡੀਗੜ੍ਹ ਰਹਿੰਦੇ ਹੁੰਦੇ ਸੀਗੇ। ਜਿਹੜੀ ਇਹ ਫੈਮਿਲੀ ਆ, ਇਹ ਜੀ ਪੂਰੀ ਗੁਰਸਿੱਖ ਫੈਮਿਲੀ ਹੁੰਦੀ ਆ। ਤੇ ਮਾਤਾ ਜੀ ਦੱਸਦੇ ਨੇ, ਮੇਰੀ ਫੈਮਿਲੀ ਦੇ ਵਿੱਚ ਮੈਂ ਤੇ ਮੇਰੇ ਹਸਬੰਡ ਤੇ ਇੱਕ ਮੇਰੀ ਬੇਟੀ ਹੁੰਦੀ ਆ ਜੀ, ਹੋਰ ਇਹਨਾਂ ਦੇ ਘਰ ਕੋਈ ਹੋਰ ਬੱਚਾ ਨਹੀਂ ਹੁੰਦਾ, ਇੱਕ ਬੇਟੀ ਹੀ ਹੁੰਦੀ ਆ ਜੀ ਇਹਨਾਂ ਦੀ। ਤੇ ਉਹ ਕਹਿੰਦੇ ਕਿ ਮੈਂ ਵੀ ਅੰਮ੍ਰਿਤ ਛਕਿਆ ਹੋਇਆ ਸੀ, ਮੇਰੇ ਹਸਬੰਡ ਨੇ ਵੀ, ਤੇ ਜਿਹੜੀ ਮੇਰੀ ਬੇਟੀ ਆ ਉਹ ਵੀ ਅੰਮ੍ਰਿਤ ਛਕ ਲੈਂਦੀ ਆ ਜੀ ਥੋੜੀ ਜਿਹੀ ਜਦੋਂ ਬੜੀ ਹੁੰਦੀ ਆ। ਤੇ ਕਹਿੰਦੇ ਅਸੀਂ ਤਿੰਨੋਂ ਬਾਣੀ ਦੇ ਨਾਲ ਜੁੜੇ ਹੁੰਨੇ ਆ, nitnem ਰੋਜ਼ ਦਾ ਕਰਨਾ ਤੇ ਗੁਰਦੁਆਰਾ ਸਾਹਿਬ ਜਾਣਾ ਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਅਟੁੱਟ ਵਿਸ਼ਵਾਸ ਰੱਖਦਾ ਸੀ ਜੀ ਇਹ ਪਰਿਵਾਰ। ਤੇ ਉਹ ਕਹਿੰਦੇ ਕਿ ਅਸੀਂ ਚੰਡੀਗੜ੍ਹ ਪਹਿਲਾਂ ਰਹਿੰਦੇ ਹੁੰਦੇ ਸੀਗੇ, ਕਿ ਚੰਡੀਗੜ੍ਹ ਸਾਡੇ ਕੁਝ ਪਲਾਟ ਵਗੈਰਾ ਸੀਗੇ ਤੇ ਇੱਕ ਟਾਈਮ ਯਾਨੀ ਉਹਨਾਂ ਦਾ ਸਾਨੂੰ ਬਹੁਤ ਵਧੀਆ ਰੇਟ ਮਿਲਿਆ, ਕਰੋੜਾਂ ਦੇ ਹਿਸਾਬ ਨਾਲ ਕਹਿੰਦੇ ਸਾਡੇ ਕੋਲ ਪੈਸਾ ਆਇਆ। ਤੇ ਅਸੀਂ ਚੰਡੀਗੜ੍ਹ ਤੋਂ ਯਾਨੀ ਅਸੀਂ ਪਟਿਆਲੇ ਸ਼ਿਫਟ ਹੋ ਗਏ। ਪਟਿਆਲੇ ਆ ਕੇ ਅਸੀਂ ਵਧੀਆ ਕੋਠੀ ਵਗੈਰਾ ਲਈ ਤੇ ਹੋਰ ਥੋੜੀ ਬਹੁਤ ਅਸੀਂ ਆਪਣੀ ਜ਼ਮੀਨ ਵਗੈਰਾ ਖਰੀਦੀ। ਉਹ ਕਹਿੰਦੇ ਕਿ ਚਲੋ ਪੈਸੇ ਵਧੀਆ ਵੱਟ ਹੋ ਗਏ ਸੀਗੇ, ਸੋ ਅਸੀਂ ਪਟਿਆਲੇ ਸ਼ਿਫਟ ਹੋ ਗਏ ਜੀ ਆ ਕੇ। ਤੇ ਉਹ ਕਹਿੰਦੇ ਕਿ ਸਾਡੇ ਪਰਿਵਾਰ ਤੇ ਜਿਹੜੇ ਗੁਰੂ ਸਾਹਿਬ ਆ, ਉਹਨਾਂ ਦੀ ਬਹੁਤ ਜ਼ਿਆਦਾ ਕਿਰਪਾ ਸੀਗੀ। ਕਿਰਪਾ ਹੋਵੇ ਕਿਉਂ ਨਾ ਜੀ, ਦੇਖੋ ਅੰਮ੍ਰਿਤ ਛਕਿਆ ਹੋਇਆ, ਤਿੰਨ ਘਰ ਦੇ ਜੀ ਨੇ, ਤਿੰਨਾਂ ਨੇ ਅੰਮ੍ਰਿਤ ਛਕਿਆ ਹੋਇਆ, ਬਾਣੀ ਨਾਲ ਜੁੜੇ ਹੋਏ ਨੇ, ਗੁਰਦੁਆਰਾ ਸਾਹਿਬ ਡੇਲੀ ਜਾਂਦੇ ਨੇ। ਸੋ ਜਿਹੜੇ ਘਰਾਂ ਦੇ ਵਿੱਚ ਜੀ ਅੰਮ੍ਰਿਤ ਛਕਿਆ ਹੁੰਦਾ ਵਾ ਤੇ ਨਾਲ ਦੇ ਨਾਲ ਜੀ ਗੁਰਦੁਆਰਾ ਸਾਹਿਬ ਵੀ ਜਾਂਦੇ ਨੇ, ਬਾਣੀ ਦਾ ਵੀ ਨਿੱਤ ਪਾਠ ਹੁੰਦਾ ਜੀ ਘਰ ਦੇ ਵਿੱਚ, ਉਹ ਘਰ ਦੇ ਵਿੱਚ ਵਾਹਿਗੁਰੂ ਜੀ ਦੀ ਅਟੁੱਟ ਕਿਰਪਾ ਵਰਤਦੀ ਆ। ਤੇ ਮਾਤਾ ਜੀ ਦੱਸਦੇ ਨੇ ਕਿ ਸਾਡੇ ਪਰਿਵਾਰ ਦੇ ਵਿੱਚ ਵੀ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀਗੀ। ਅਸੀਂ ਸਾਰੇ ਜੀ ਜਿਹੜੇ ਤਿੰਨ ਜੀ ਆ, ਅਸੀਂ ਬਹੁਤ ਵਧੀਆ ਪਿਆਰ ਮੁਹੱਬਤ ਨਾਲ ਇੱਕ ਦੂਜੇ ਨਾਲ ਰਹਿੰਦੇ ਹੁੰਦੇ ਸੀ। ਸਾਡੀ ਧੀ ਵੀ ਬਹੁਤ ਹੀ ਜ਼ਿਆਦਾ ਵਧੀਆ ਸੰਸਕਾਰੀ ਸੀ, ਸਾਡਾ ਬਹੁਤ ਸਤਿਕਾਰ ਕਰਦੀ ਹੁੰਦੀ ਸੀਗੀ। ਤੇ ਕਹਿੰਦੇ ਸਾਡੇ ਕੋਈ ਹੋਰ ਬੱਚਾ ਨਹੀਂ ਸੀਗਾ, ਸੋ ਇਸ ਕਰਕੇ ਜਿਹੜੀ ਸਾਡੀ ਧੀ ਆ, ਅਸੀਂ ਬਹੁਤ ਹੀ ਨਾਜਾਂ ਨਾਲ, ਲਾਡਾਂ ਪਿਆਰਾਂ ਦੇ ਨਾਲ ਪਾਲਦੇ ਆ। ਸੋ ਮਾਤਾ ਜੀ ਦੱਸਦੇ ਨੇ ਕਿ ਏਦਾਂ ਹੀ ਟਾਈਮ ਬੀਤਦਾ ਜਾਂਦਾ ਜੀ, ਉਹਦੀ ਵਿਆਹੁਣ ਦੀ ਉਮਰ ਆ ਜਾਂਦੀ ਆ। ਜੀ ਦੱਸਦੇ ਨੇ ਕਿ ਅਸੀਂ ਉਹਦੇ ਲਈ ਚਲੋ ਵਧੀਆ ਹਨਾ ਪਰਿਵਾਰ ਲੱਭਣ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਦੇਖੋ ਜੀ ਹਰ ਇੱਕ ਹੁੰਦਾ ਆ ਮਾਪਿਓ ਨੂੰ ਕਿ ਹਨਾ ਸਾਡੀ ਧੀ ਜਿਸ ਘਰ ਦੇ ਵਿੱਚ ਜਾਵੇ ਹਮੇਸ਼ਾ ਸੁਖੀ ਵਸੇ, ਹਨਾ ਉਹਨੂੰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਾ ਆਵੇ। ਮਾਤਾ ਜੀ ਦੱਸਦੇ ਨੇ ਕਿ ਅਸੀਂ ਵੀ ਏਦਾਂ ਹੀ ਕਰਦੇ ਹਾਂ ਜੀ, ਅਸੀਂ ਵੀ ਹਨਾ ਆਪਣੇ ਵੱਲੋਂ ਪੂਰਾ ਵਧੀਆ ਪਰਿਵਾਰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਜੋ ਕਰਮਾਂ 'ਚ ਹੁੰਦਾ ਜੀ ਮਿਲਦਾ ਤਾਂ ਉਹੀ ਆ। ਮਾਤਾ ਪਿਤਾ ਦੇ ਹੱਥ ਦੇ ਵਿੱਚ ਜੇ ਆਪਣੇ ਬੱਚਿਆਂ ਦੇ ਲੇਖ ਲਿਖਣ ਨੂੰ ਉਹਨਾਂ ਦਾ ਯਾਨੀ ਕੋਈ ਇਦਾਂ ਦਾ ਬਣ ਜਾਵੇ ਤੇ ਹਨਾ, ਦੁਨੀਆ ਦੇ ਵਿੱਚ ਆਏ ਦਿਨ ਮੈਨੂੰ ਨਹੀਂ ਲੱਗਦਾ ਕਿਸੇ ਵੀ ਮਾਂ ਬਾਪ ਦਾ ਬੱਚਾ ਦੁਖੀ ਹੋਵੇ, ਕਿਉਂਕਿ ਮਾਂ ਬਾਪ ਤਾਂ ਆਪਣੇ ਬੱਚੇ ਦੇ ਜੇ ਉਹਨਾਂ ਨੂੰ ਲੇਖ ਲਿਖਣ ਦਾ ਮੌਕਾ ਮਿਲੇ ਤੇ ਉਹ ਤਾਂ ਸੁਨਹਿਰੀ ਅੱਖਰਾਂ ਦੇ ਵਿੱਚ ਹੀ ਲਿਖਣਗੇ। ਸੋ ਜੀ ਕੀ ਹੁੰਦਾ ਵਾ, ਮਾਤਾ ਜੀ ਦੱਸਦੇ ਨੇ ਕਿ ਚਲੋ ਸਾਨੂੰ ਵੀ ਜਿਹੜਾ ਅੱਗੇ ਪਰਿਵਾਰ ਮਿਲਦਾ ਉਹ ਵੀ ਅੰਮ੍ਰਿਤ ਛਕਿਆ ਹੁੰਦਾ, ਅੰਮ੍ਰਿਤਧਾਰੀ ਪਰਿਵਾਰ ਮਿਲਦਾ, ਮੁੰਡੇ ਨੇ ਵੀ ਅੰਮ੍ਰਿਤ ਛਕਿਆ ਹੁੰਦਾ, ਉਹਨਾਂ ਦੇ ਮਾਤਾ ਪਿਤਾ ਨੇ ਵੀ ਅੰਮ੍ਰਿਤ ਛਕਿਆ ਹੁੰਦਾ। ਸੋ ਕਹਿੰਦੇ ਪਰਿਵਾਰ ਤਾਂ ਸਾਨੂੰ ਅੰਮ੍ਰਿਤਧਾਰੀ ਲੱਭ ਜਾਂਦਾ ਆ, ਪਰ ਦੇਖੋ ਅੰਮ੍ਰਿਤਧਾਰੀ ਹੁੰਦੇ ਹੋਏ ਵੀ ਉਸ ਧੀ ਨੂੰ ਅੱਗੇ ਜਾ ਕੇ ਯਾਨੀ ਪਰਿਵਾਰ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਸ ਫੇਸ ਕਰਨੀਆਂ ਪਈਆਂ। ਉਹ ਕੀ ਪ੍ਰੋਬਲਮਸ ਆਈਆਂ, ਉਹਨੂੰ ਕੀ ਕੀ ਫੇਸ ਕਰਨੀਆਂ ਪਈਆਂ, ਅੱਗੇ ਤੁਹਾਡੇ ਨਾਲ ਅਸੀਂ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਪਰ ਇੱਥੇ ਜੀ ਜਦੋਂ ਮੈਂ ਇਹ ਸਟੋਰੀ ਸੁਣੀ ਤੇ ਮੈਨੂੰ ਬਹੁਤ ਜ਼ਿਆਦਾ ਮੇਰਾ ਮਨ ਦੁਖੀ ਹੋਇਆ ਕਿ ਜਦੋਂ ਆਪਾਂ ਅੰਮ੍ਰਿਤਧਾਰੀ ਕੋਈ ਦਾ ਸੁਣਦੇ ਆ ਕਿ ਪਰਿਵਾਰ ਅੰਮ੍ਰਿਤਧਾਰੀ ਆ ਜਾਂ ਇਹ ਲੇਡੀ ਅੰਮ੍ਰਿਤਧਾਰੀ ਆ ਜਾਂ ਇਹ ਜਿਹੜਾ ਪਰਸਨ ਆ, ਇਹ ਬੰਦਾ ਆ, ਇਹਨੇ ਅੰਮ੍ਰਿਤ ਧਾਰਿਆ ਹੋਇਆ, ਆਪਣੀ ਇੱਕ ਅਲੱਗ ਛਵੀ ਕ੍ਰੀਏਟ ਹੁੰਦੀ ਆ ਕਿ ਹਨਾ ਕਿ ਗੁਰ ਦਾ ਸਿੱਖ ਜਾਂ ਗੁਰ ਦੀ ਸਿੱਖਣੀ। ਤੇ ਅੰਮ੍ਰਿਤਧਾਰੀ ਹੋਣ ਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਸਿਰਫ ਉੱਠ ਕੇ ਤੁਸੀਂ ਬਾਣੀ nitnem ਅੰਮ੍ਰਿਤ ਵੇਲੇ ਉੱਠ ਕੇ ਪੜ੍ਹ ਲਿਆ, ਸ਼ਾਮ ਨੂੰ ਰਹਿਰਾਸ ਸਾਹਿਬ ਕਰ ਲਿਆ, ਕੀਰਤਨ ਸੋਹਿਲਾ ਹਨਾ, ਜਾਂ ਤੁਸੀਂ ਗੁਰਦੁਆਰਾ ਸਾਹਿਬ ਜਾਣਾ। ਸਿਰਫ ਕੀ ਅੰਮ੍ਰਿਤਧਾਰੀ ਬੰਦੇ ਦੇ ਲਈ ਸਿਰਫ ਇਹੀ ਰੂਲ ਰੈਗੂਲੇਸ਼ਨਸ ਬਣੇ ਨੇ? ਉਸ ਤੋਂ ਇਲਾਵਾ ਗੁਰੂ ਸਾਹਿਬ ਨੇ ਅੰਮ੍ਰਿਤਧਾਰੀ ਜਿਹੜੇ ਲੋਕ ਨੇ ਉਹਨਾਂ ਲਈ ਹੋਰ ਕੋਈ ਰੂਲਸ ਨਹੀਂ ਬਣਾਏ, ਕਿਉਂਕਿ ਜਿਹੜਾ ਨੇ ਅੰਮ੍ਰਿਤ ਛਕਿਆ ਵਾ ਜਾਂ ਅੰਮ੍ਰਿਤ ਛਕਣ ਤੋਂ ਪਹਿਲਾਂ ਆਪਾਂ ਨੂੰ ਸਾਰਾ ਕੁਝ ਪਤਾ ਹੁੰਦਾ ਕਿ ਗੁਰੂ ਸਾਹਿਬ ਦੇ ਆਪਾਂ ਕਿਹੜੀ ਕਿਹੜੀ ਮਰਿਆਦਾ ਦੇ ਵਿੱਚ ਰਹਿਣਾ। ਉਹਦੇ ਵਿੱਚ ਸਿਰਫ ਬਾਣੀ ਪੜ੍ਹਨੀ ਜਾਂ ਉਹਦੇ ਵਿੱਚ ਸਿਰਫ ਗੁਰਦੁਆਰਾ ਸਾਹਿਬ ਜਾਣਾ ਨਹੀਂ ਹੁੰਦਾ, ਉਹਦੇ ਵਿੱਚ ਇਹ ਵੀ ਹੁੰਦਾ ਵਾ ਕਿ ਕਿਸੇ ਧੀ ਭੈਣ ਨਾਲ ਆਪਾਂ ਕੋਈ ਮਾੜੀ ਹਰਕਤ ਨਹੀਂ ਕਰਨੀ, ਕਿਸੇ ਦੀ ਧੀ ਭੈਣ ਨੂੰ ਆਪਾਂ ਦੁਖੀ ਨਹੀਂ ਕਰਨਾ, ਕਿਸੇ ਦਾ ਵੀ ਮਨ ਨਹੀਂ ਦੁਖੀ ਕਰਨਾ, ਕਿਸੇ ਦੀ ਧੀ ਭੈਣ ਤੋਂ ਇਲਾਵਾ ਵੀ ਕਿਸੇ ਦਾ ਮਨ ਦੁਖੀ ਨਹੀਂ ਕਰਨਾ, ਕਿਸੇ ਦਾ ਹੱਕ ਨਹੀਂ ਖੋਣਾ, ਕਿਸੇ ਲਈ ਮਨ ਦੇ ਵਿੱਚ ਈਰਖਾ ਨਹੀਂ ਰੱਖਣੀ, ਕਿਸੇ ਲਈ ਮਨ ਦੇ ਵਿੱਚ ਗੁੱਸਾ ਨਹੀਂ ਰੱਖਣਾ, ਕਿ ਪੂਰੀ ਤਰ੍ਹਾਂ ਗੁਰੂ ਦਾ ਬਣ ਕੇ ਰਹਿਣਾ, ਜਿਵੇਂ ਯਾਨੀ ਦੁਨੀਆ ਦੇ ਲਾਲਚ ਤੋਂ ਦੂਰ ਹਨਾ, ਹਰ ਇੱਕ ਤਰ੍ਹਾਂ ਦਾ ਲਾਲਚ, ਚਾਹੇ ਉਹ ਪੈਸਿਆਂ ਦਾ ਮੋਹ ਆ, ਚਾਹੇ ਹਰ ਇੱਕ ਚੀਜ਼ ਦਾ ਹਨਾ, ਕਿ ਯਾਨੀ ਉਹ ਚੀਜ਼ ਹਰ ਇੱਕ ਚੀਜ਼ ਤਿਆਗਣੀ, ਪੂਰਾ ਆਪਣੇ ਦਿਲੋਂ ਅੰਦਰੋਂ ਪਿਓਰ ਕਰਨਾ, ਸਾਫ਼ ਕਰਨਾ ਹਨਾ। ਤੇ I think ਮੈਨੂੰ ਇਹ ਲੱਗਦਾ ਵਾ ਕਿ ਜਦੋਂ ਇੱਕ ਬੰਦਾ ਅੰਮ੍ਰਿਤ ਛਕਣ ਦਾ ਡਿਸੀਜਨ ਲੈ ਲੈਂਦਾ ਆ, ਸਿਰਫ ਇਹੀ ਉਹਨੂੰ ਸੋਚ ਕੇ ਡਿਸੀਜਨ ਨਹੀਂ ਲੈਣਾ ਚਾਹੀਦਾ ਕਿ ਮੈਂ ਬਾਣੀ ਪੜ੍ਹਨੀ ਆ ਜਾਂ ਫਿਰ ਮੈਂ ਗੁਰਦੁਆਰਾ ਸਾਹਿਬ ਜਾਣਾ। ਇਸ ਤੋਂ ਇਲਾਵਾ ਜੇ ਉਹਨੂੰ ਲੱਗਦਾ ਵਾ ਕਿ ਮੈਂ ਬਾਕੀ ਚੀਜ਼ਾਂ ਲਈ ਵੀ ਪ੍ਰੀਪੇਅਰ ਆ, ਕਿ ਮੈਂ ਆਪਣਾ ਦਿਲ ਅੰਦਰੋਂ ਸਾਫ਼ ਕੀਤਾ ਆ, ਮੈਂ ਆਪਣੇ ਆਪ ਨੂੰ ਅੰਦਰੋਂ ਫਿਲਟਰ ਕੀਤਾ ਆਪਣਾ, ਯਾਨੀ ਮੈਂ ਦੁਨੀਆਵੀ ਜਿਹੜੀਆਂ ਚੀਜ਼ਾਂ ਵਾ ਉਹ ਵੀ ਲਾਲਚ ਤੋਂ ਦੂਰ ਆ, ਮੈਂ ਕਿਸੇ ਨੂੰ ਦੁਖੀ ਨਹੀਂ ਕਰਨਾ, ਜਾਂ ਮੇਰੇ ਮਨ ਦੇ ਵਿੱਚ ਕਿਸੇ ਲਈ ਕੋਈ ਈਰਖਾ ਵਾ ਜਾਂ ਮੇਰੇ ਮਨ 'ਚ ਕਿਸੇ ਲਈ ਤਾਂ ਚਾਹੇ ਤੁਹਾਡੇ ਨਾਲ ਕਿਸੇ ਨੇ ਕੁਝ ਗਲਤ ਵੀ ਕੀਤਾ ਹੋਵੇ ਹਨਾ, ਕਿ ਮੈਂ ਤਾਂ ਵੀ ਉਹਨੂੰ ਦਿਲੋਂ ਮਾਫ ਕੀਤਾ ਹਨਾ। ਯਾਨੀ ਅੰਮ੍ਰਿਤ ਛਕਣਾ it means ਬਹੁਤ ਵੱਡੀ ਇੱਕ ਤੁਸੀਂ ਜ਼ਿੰਮੇਵਾਰੀ ਤੁਸੀਂ ਲੈ ਰਹੇ ਹੋ, ਤੁਸੀਂ ਗੁਰੂ ਦਾ ਸਿੱਖ ਜਾਂ ਤੁਸੀਂ ਗੁਰੂ ਦੀ ਸਿੱਖਣੀ ਬਣਨ ਜਾ ਰਹੇ ਹੋ, ਤੇ ਆਪਣੇ ਆਪ ਨੂੰ ਪੂਰਾ ਪਿਓਰ, ਤੁਸੀਂ ਆਪਣੇ ਆਪ ਨੂੰ ਪਹਿਲਾਂ ਕਲੀਨ ਕਰੋ ਅੰਦਰੋਂ ਹਨਾ, ਫਿਰ ਅੰਮ੍ਰਿਤ ਛਕੋ ਤੁਸੀਂ। ਤੇ ਬਹੁਤ ਲੋਕ ਇਦਾਂ ਦੇ ਨੇ, ਅੰਮ੍ਰਿਤ ਛਕ ਲੈਂਦੇ ਨੇ, ਸਿਰਫ ਬਾਣੀ ਪੜ੍ਹਨ ਤੱਕ ਉਹਨਾਂ ਨੂੰ ਹੁੰਦਾ ਅਸੀਂ ਬਾਣੀ ਪੜ੍ਹਦੇ ਹਾਂ, ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਪਰ ਬਾਕੀ ਉਹਨਾਂ ਦਾ ਜਿਹੜਾ ਵਾ ਜਿਹੜੇ ਕਰਮ ਆ ਉਹ ਉਦਾਂ ਹੀ ਚੱਲਦੇ ਹੁੰਦੇ ਆ। ਦੁਖੀ ਕਰਨਾ ਲੋਕਾਂ ਨੂੰ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਦੁਖੀ ਕਰਨਾ, ਲੋਕਾਂ ਦਾ ਹੱਕ ਖਾਣਾ, ਬਹੁਤ ਇਦਾਂ ਦੇ ਨੇ, ਹਨਾ। ਸੋ ਇਹ I think ਮੈਨੂੰ ਲੱਗਦਾ ਕਿ ਇਦਾਂ ਦੇ ਲੋਕਾਂ ਨੂੰ ਪਹਿਲਾਂ ਅੰਮ੍ਰਿਤ ਛਕਣ ਤੋਂ ਪਹਿਲਾਂ ਸੋਚਣਾ ਚਾਹੀਦਾ, ਕਿਉਂਕਿ ਤੁਸੀਂ ਹੋਰ ਵੀ ਜ਼ਿਆਦਾ ਤੁਸੀਂ ਪਾਪ ਦੇ ਭਾਗੀ ਬਣਦੇ ਹੋ ਇਦਾਂ ਅੰਮ੍ਰਿਤ ਛਕ ਕੇ, ਠੀਕ ਹੈ ਜੀ। ਅੰਮ੍ਰਿਤ ਛਕਣ ਦਾ ਮਤਲਬ ਇਹ ਹੀ ਨਹੀਂ ਹੁੰਦਾ ਕਿ ਬਾਣੀ ਪੜ੍ਹ ਲਓ ਤੇ ਅੰਮ੍ਰਿਤ ਛਕ ਲਓ ਤੇ ਬਸ ਆਪਾਂ ਗੁਰੂ ਦੀ ਮਰਿਆਦਾ ਦੇ ਵਿੱਚ ਆ। ਨਹੀਂ ਜੀ, ਅੰਮ੍ਰਿਤ ਛਕਣ ਦਾ ਮਤਲਬ ਹਰ ਇੱਕ ਤਰੀਕੇ ਨਾਲ ਤੁਸੀਂ ਆਪਣੇ ਆਪ ਨੂੰ ਪਿਓਰ ਕੀਤਾ। ਕਿਸੇ ਨੂੰ ਦੇਖ ਕੇ ਤੁਹਾਨੂੰ ਜੈਲਸ ਨਹੀਂ ਆਉਂਦੀ ਅੰਦਰੋਂ ਕਿ ਹਾਂ ਕਿ ਕੋਈ ਤੁਹਾਡੇ ਤੋਂ ਚਾਰ ਕਦਮ ਅੱਗੇ ਆ ਤੇ ਤੁਹਾਨੂੰ ਉਹਦੇ ਤੇ ਜੈਲਸ ਆਉਂਦੀ ਆ, ਹਨਾ। ਮੈਂ ਬਹੁਤ ਇਦਾਂ ਦੇ ਪਰਸਨ ਮੈਂ ਦੇਖਦੀ ਹਾਂ ਆਪਣੀ ਰੀਅਲ ਲਾਈਫ 'ਚ ਵੀ ਅੰਮ੍ਰਿਤ ਛਕਿਆ ਹੋਇਆ ਪਰ ਦੂਸਰੇ ਤੋਂ ਜੈਲਸ ਕਰਦੇ ਆ, ਦੂਸਰੇ ਤੇ ਆਪਣੇ ਮਨ ਦੇ ਵਿੱਚ ਦੂਸਰੇ ਲਈ ਯਾਨੀ ਈਰਖਾ ਇੰਨੀ ਭਰੀ ਹੁੰਦੀ ਆ ਉਹਨਾਂ ਦੇ ਵਿੱਚ। ਤੇ ਮੈਨੂੰ ਫਿਰ ਐਂ ਲੱਗਦਾ ਹੁੰਦਾ ਇਹਨਾਂ ਦਾ ਅੰਮ੍ਰਿਤ ਛਕਿਆਂ ਦਾ ਕੋਈ ਫਾਇਦਾ ਨਹੀਂ, ਕਿਉਂਕਿ ਬਾਣੀ ਜਦੋਂ ਤੁਸੀਂ ਪੜ੍ਹਨੀ ਆ ਨਾ, ਚਾਹੇ ਤੁਸੀਂ ਅੰਮ੍ਰਿਤ ਛਕਿਆ ਵਾ ਚਾਹੇ ਤੁਸੀਂ ਨਹੀਂ ਛਕਿਆ, ਤੁਹਾਡਾ ਮਨ ਸਾਫ਼ ਹੋਣਾ ਚਾਹੀਦਾ। ਤੁਹਾਡਾ ਜਦੋਂ ਮਨ ਸਾਫ਼ ਆ ਨਾ, ਤੁਸੀਂ ਚਾਹੇ ਅੰਮ੍ਰਿਤ ਨਹੀਂ ਵੀ ਛਕਿਆ, ਤੁਹਾਡੀ ਬਾਣੀ ਉਹ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਣੀ ਆ, ਹਨਾ। ਬਾਕੀ ਅੰਮ੍ਰਿਤ ਛਕਣਾ ਜ਼ਰੂਰੀ ਆ, ਚਲੋ ਆਪਾਂ ਨੂੰ ਪਤਾ ਹੀ ਆ ਗੁਰੂ ਸਾਹਿਬਾਨ ਆਪਾਂ ਨੂੰ ਕਹਿ ਕੇ ਗਏ ਨੇ, ਪਰ ਮੇਰਾ ਇਹ ਪਰਸਨਲ ਓਪੀਨੀਅਨ ਆ ਕਿ ਸਿਰਫ ਬਾਣੀ ਤੋਂ ਇਲਾਵਾ ਤੁਸੀਂ ਜੇ ਆਪਣੇ ਆਪ ਨੂੰ ਤੁਹਾਨੂੰ ਅੰਦਰੋਂ ਲੱਗਦਾ ਨਾ ਕਿ ਹਜੇ ਸਾਡੇ ਮਨ 'ਚ ਈਰਖਾ ਵਾ ਜਾਂ ਸਾਡੇ ਮਨ 'ਚ ਕਿਸੇ ਲਈ ਗੁੱਸਾ ਆ ਜਾਂ ਸਾਡੇ ਮਨ ਦੇ ਵਿੱਚ ਆਹ ਚੀਜ਼ਾਂ ਦਾ, ਹਨਾ, ਯਾਨੀ ਅਸੀਂ ਕਿਸੇ ਨਾਲ ਯਾਨੀ ਬਿਲਕੁਲ ਅਸੀਂ ਪਿਓਰ ਹਾਰਟਿਡ ਹੈਗੇ ਆ, ਉਦੋਂ ਅੰਮ੍ਰਿਤ ਛਕੋ। ਸਿਰਫ ਇਹ ਨਹੀਂ ਹੈਗਾ ਕਿ ਹਾਂਜੀ ਸਾਨੂੰ ਅੰਮ੍ਰਿਤ ਵੇਲੇ ਅਸੀਂ ਉੱਠ ਸਕਦੇ ਹਾਂ, ਅਸੀਂ ਅੰਮ੍ਰਿਤ ਛਕ ਲਈਏ। ਨਹੀਂ ਜੀ, ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਨ ਨਾਲ ਸਿਰਫ ਅੰਮ੍ਰਿਤ ਛਕਣਾ ਇਸ ਤੋਂ ਹੀ, ਜੇ ਤੁਸੀਂ ਸਿਰਫ ਇਹੀ ਅੰਮ੍ਰਿਤ ਛਕਣ ਦਾ ਰੂਲ ਸਮਝਦੇ ਹੋ, ਨਹੀਂ, ਇਹ ਅੰਮ੍ਰਿਤ ਛਕਣ ਦਾ ਰੂਲ ਨਹੀਂ ਹੈਗਾ ਜੀ। ਇਦਾਂ ਹੀ ਹੁੰਦਾ ਜੀ। ਦੇਖੋ ਇਹ ਫੈਮਿਲੀ ਦੇ ਵਿੱਚ ਕੀ ਹੁੰਦਾ ਵਾ, ਪੂਰੇ ਅੰਮ੍ਰਿਤ ਛਕਿਆ ਹੋਇਆ ਜੀ ਸਾਰਿਆਂ ਨੇ, ਤੇ ਆਪਣੀ ਜਿਹੜੀ ਭੈਣ ਆ ਉਹਦੀ ਮੈਰਿਜ ਮਾਪਿਓ ਇਹ ਸੋਚ ਕੇ ਕਰਦੇ ਨੇ ਕਿ ਅੰਮ੍ਰਿਤਧਾਰੀ ਫੈਮਿਲੀ ਆ ਤੇ ਅੰਮ੍ਰਿਤਧਾਰੀ ਫੈਮਿਲੀ ਦੇ ਵਿੱਚ ਸਾਡੀ ਧੀ ਬਹੁਤ ਜ਼ਿਆਦਾ ਸੁਖੀ ਰਹੂਗੀ। ਕਿਉਂਕਿ ਦੇਖੋ ਜੀ, ਹਰ ਇੱਕ ਅੰਮ੍ਰਿਤਧਾਰੀ ਗਲਤ ਵੀ ਨਹੀਂ ਹੁੰਦਾ, ਕਿਉਂਕਿ ਜਿਹੜੀ ਉਹ ਲੜਕੀ ਦੇ ਮਾਪੇ ਸੀਗੇ ਉਹ ਬਹੁਤ ਹੀ ਜ਼ਿਆਦਾ ਇਮਾਨਦਾਰ, ਬਹੁਤ ਜ਼ਿਆਦਾ ਨੇਕ ਦਿਲ ਇਨਸਾਨ ਸੀਗੀ ਜੀ ਇਹ ਫੈਮਿਲੀ। ਪਰ ਉਸ ਤੋਂ ਉਲਟ ਜਿਹੜੀ ਦੂਸਰੀ ਹੈ ਉਹਦੇ ਸਹੁਰਾ ਪਰਿਵਾਰ ਦੀ ਫੈਮਿਲੀ ਸੀਗੀ। ਦੇਖੋ ਜੀ ਕਿੰਨਾ ਅੰਤਰ ਆ, ਤੁਹਾਨੂੰ ਅੱਗੇ ਵੀਡੀਓ 'ਚ ਪਤਾ ਲੱਗੂਗਾ। ਮਾਤਾ ਜੀ ਦੱਸਦੇ ਨੇ ਕਿ ਜਦੋਂ ਅਸੀਂ ਆਪਣੀ ਬੇਟੀ ਦੀ ਮੈਰਿਜ ਕੀਤੀ, ਕਹਿੰਦੇ ਕਿ ਜਿਹੜੇ ਉਹਨਾਂ ਦੇ ਸਹੁਰਾ ਪਰਿਵਾਰ ਸੀਗੇ ਬਹੁਤ ਹੀ ਜ਼ਿਆਦਾ ਲਾਲਚੀ ਸੀਗੇ, ਕਿਉਂਕਿ ਉਹਨਾਂ ਨੂੰ ਪਤਾ ਸੀ ਇਹਨਾਂ ਦੇ ਘਰ ਦੇ ਕੋਈ ਹੋਰ ਬੱਚਾ ਨਹੀਂ ਹੈਗਾ, ਕੋਈ ਉਹਦਾ ਭਰਾ ਨਹੀਂ ਹੈਗਾ, ਕਿਉਂਕਿ ਜਿਹੜੀ ਪ੍ਰਾਪਰਟੀ ਵਗੈਰਾ ਵਾ ਉਹ ਵੀ ਸਾਡੀ ਨੂੰਹ ਨੂੰ ਹੀ ਮਿਲਣੀ ਆ। ਕਹਿੰਦੇ ਕਿ ਜਦੋਂ ਅਸੀਂ ਮੈਰਿਜ ਕੀਤੀ ਸੀ ਅਸੀਂ ਇਹ ਸ਼ਰਤ ਰੱਖੀ ਸੀਗੀ ਕਿ ਸਾਡੇ ਕੋਈ ਹੋਰ ਬੱਚਾ ਨਹੀਂ ਹੈਗਾ, ਕਿ ਜਦੋਂ ਸਾਨੂੰ ਲੱਗਿਆ ਕਿ ਹਾਂਜੀ ਕਿ ਅਸੀਂ ਬਿਮਾਰ ਠਮਾਰ ਆ ਜਾਂ ਸਾਨੂੰ ਕੋਈ ਇਦਾਂ ਲੋੜ ਪੈਊਗੀ ਆਪਣੇ ਬੱਚੇ ਦੀ, ਤੇ ਅਸੀਂ ਆਪਣੀ ਧੀ ਨੂੰ ਥੋੜੇ ਦਿਨਾਂ ਲਈ ਆਪਣੇ ਘਰ ਬੁਲਾਇਆ ਕਰਾਂਗੇ। ਕਹਿੰਦੇ ਜਦੋਂ ਮੈਰਿਜ ਹੋਣੀ ਸੀ ਉਹ ਕਹਿੰਦੇ it's okay, ਕੋਈ ਗੱਲ ਨਹੀਂ, ਹਨਾ। ਉਹ ਵੀ ਅਸੀਂ ਗੱਲਬਾਤ ਕੀਤੀ, ਉਹਨਾਂ ਨੂੰ ਮਨਜ਼ੂਰ ਸੀਗੀ, ਪਰ ਕਹਿੰਦੇ ਇਦਾਂ ਬਾਅਦ ਚ ਨਹੀਂ ਹੋਇਆ ਕਿ ਕਹਿੰਦੇ ਜਦੋਂ ਅਸੀਂ ਕਿਤੇ ਬਿਮਾਰ ਠਮਾਰ ਹੋ ਜਾਣਾ ਜਾਂ ਸਾਨੂੰ ਕਿਤੇ ਇਦਾਂ ਬਹੁਤ ਲੋੜ ਪੈਣੀ, ਤੇ ਉਹਨਾਂ ਨੇ ਬਿਲਕੁਲ ਨਾ ਉਹਨੂੰ ਭੇਜਣਾ। ਤੇ ਉਹ ਵੈਸੇ ਵੀ ਸਾਡੀ ਧੀ ਨੂੰ ਸਾਨੂੰ ਮਿਲਣ ਨੂੰ ਭੇਜਦੇ ਨਹੀਂ ਹੁੰਦੇ ਸੀਗੇ ਕਿ ਜਸਟ ਆਉਣਾ ਬਸ ਨਾਲ ਹੀ ਲੈ ਜਾਣਾ। ਕਹਿੰਦੇ ਅਸੀਂ ਬਹੁਤ ਵਾਰ ਕਹਿਣਾ ਕਿ ਇਹਦੇ ਪਿਤਾ ਜੀ ਬਿਮਾਰ ਨੇ ਜਾਂ ਮੈਂ ਬਿਮਾਰ ਆ, ਕਿ ਤੁਸੀਂ 3-4 ਦਿਨਾਂ ਲਈ ਭੇਜ ਦਿਓ। ਕਹਿੰਦੇ ਉਹਨਾਂ ਨੇ ਬਿਲਕੁਲ ਨਹੀਂ ਭੇਜਣਾ ਤੇ ਬਹੁਤ ਹੀ ਰੂਡ ਬਿਹੇਵ ਕਰਦੇ ਹੁੰਦੇ ਸੀਗੇ ਜੀ। ਉਹ ਕਹਿੰਦੇ ਮੈਰਿਜ ਤੋਂ ਪਹਿਲਾਂ ਕੁਝ ਹੋਰ ਸੀਗੇ, ਯਾਨੀ ਮੈਰਿਜ ਤੋਂ ਬਾਅਦ ਕੁਝ ਹੋਰ ਸੀ। ਕਹਿੰਦੇ ਉਹਨਾਂ ਨੂੰ ਪਤਾ ਹੁੰਦਾ ਸੀਗਾ ਕਿਉਂਕਿ ਇਹ ਇਹਨਾਂ ਦੀ ਕੱਲੀ ਕੱਲੀ ਧੀ ਆ, ਕਿ ਕੱਲ ਨੂੰ ਜੋ ਵੀ ਕੁਝ ਹੋ ਗਿਆ, ਚਾਹੇ ਅਸੀਂ ਭੇਜੀਏ ਨਾ ਭੇਜੀਏ, ਹਨਾ, ਕਿ ਯਾਨੀ ਜਦੋਂ ਵੀ ਕੱਲ ਨੂੰ ਕੁਝ ਇਹਨਾਂ ਨੂੰ ਹੁੰਦਾ, ਉਹਦੀ ਜਿਹੜੀ ਪ੍ਰਾਪਰਟੀ ਆ ਉਹ ਸਾਰੀ ਸਾਡੀ ਨੂੰਹ ਨੂੰ ਹੀ ਮਿਲਣੀ ਆ, ਹਨਾ। ਸੋ ਕਹਿੰਦੇ ਉਹਨਾਂ ਦੇ ਮਨ 'ਚ ਬਹੁਤ ਲਾਲਚ ਸੀਗਾ ਇਸ ਚੀਜ਼ ਨੂੰ ਲੈ ਕੇ। ਕਹਿੰਦੇ ਕਿ ਸਾਡਾ ਵੀ ਮਨ ਬਹੁਤ ਦੁਖੀ ਹੋਣਾ ਕਿ ਆਪਣੇ ਵੱਲੋਂ ਤਾਂ ਆਪਾਂ ਅੰਮ੍ਰਿਤਧਾਰੀ ਫੈਮਿਲੀ ਲੱਭੀ, ਹਨਾ। ਤੇ ਚਲੋ ਜੀ, ਬਾਕੀ ਕਰਮ ਹੁੰਦੇ ਆ ਬੱਚੇ ਦੇ। ਫਿਰ ਕੀ ਹੁੰਦਾ ਜੀ, ਉਹ ਕਹਿੰਦੇ ਕਿ ਮੇਰੀ ਧੀ ਦੇ ਹਨਾ 2 ਸਾਲ ਬਾਅਦ ਬੇਟੀ ਹੁੰਦੀ ਆ। ਕਹਿੰਦੇ ਕਿ ਜਦੋਂ ਬੇਟੀ ਹੁੰਦੀ ਆ ਤੇ ਕਹਿੰਦੇ ਉਹਦੇ ਜਿਹੜੀ ਫੈਮਿਲੀ ਹੁੰਦੀ ਆ, ਇਹਦੇ ਸੱਸ ਸਹੁਰਾ ਉਹਨੂੰ ਬਹੁਤ ਤਾਨੇ ਮਿਹਣੇ ਦਿੰਦੇ ਆ ਕਿ ਇਹਦੇ ਧੀ ਹੋ ਗਈ ਆ, ਹਨਾ, ਤੇ ਬਹੁਤ ਜ਼ਿਆਦਾ ਰੂਡ ਬਿਹੇਵ ਕਰਦੇ ਆ ਕਹਿੰਦੇ ਉਹਦੇ ਨਾਲ। ਤੇ ਮਾਤਾ ਜੀ ਦੱਸਦੇ ਨੇ, ਕਹਿੰਦੇ ਕਿ ਅਸੀਂ ਉਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਜਿਹੜੀ ਆ ਧੀ ਆ ਉਹ ਸਾਡੀ ਝੋਲੀ 'ਚ ਪਾ ਦਿਓ। ਉਹਦੇ ਮਾਤਾ ਜੀ ਕਹਿੰਦੇ ਨੇ ਉਹਦੀ ਸੱਸ ਨੂੰ ਕਿ ਤੁਸੀਂ ਜਿਹੜੀ ਆ ਧੀ ਆ ਸਾਡੀ ਝੋਲੀ 'ਚ ਪਾ ਦਿਓ, ਸਾਡੇ ਕੋਈ ਹੋਰ ਬੱਚਾ ਨਹੀਂ ਹੈਗਾ, ਕੋਈ ਨਾ ਅਸੀਂ ਇਹਨੂੰ ਪੜ੍ਹਾਵਾਂਗੇ ਲਿਖਾਵਾਂਗੇ, ਅਸੀਂ ਆਪਣੇ ਕੋਲ ਰੱਖਾਂਗੇ, ਕੱਲ ਨੂੰ ਅਸੀਂ ਇਹਦਾ ਵਿਆਹ ਕਰਾਂਗੇ, ਅਸੀਂ ਆਪਣੇ ਕੋਲ ਹੀ ਰੱਖ ਲਾਂਗੇ ਇਹਨੂੰ, ਹਨਾ, ਕੋਈ ਇਹਦਾ ਘਰ ਜਵਾਈ ਲੱਭ ਲਾਂਗੇ। ਪਰ ਜਿਹੜੀ ਉਹਦੀ ਸੱਸ ਸੀਗੀ ਨਾ, ਬਹੁਤ ਜ਼ਿਆਦਾ ਲਾਲਚਨ ਸੀਗੀ। ਉਹਨੂੰ ਐ ਲੱਗਦਾ ਸੀਗਾ ਕਿ ਜੇ ਅਸੀਂ ਧੀ ਦੇ ਦਿੰਨੇ ਆ, ਹਨਾ, ਕੱਲ ਨੂੰ ਫਿਰ ਜਿਹੜੀ ਇਹ ਰੱਖਣਗੇ, ਕੱਲ ਨੂੰ ਜਿਹੜਾ ਧੀ ਜਵਾਈ ਆਊਗਾ, ਇਹ ਯਾਨੀ ਪ੍ਰਾਪਰਟੀ ਤਾਂ ਉਹਨਾਂ ਕੋਲ ਚਲੀ ਜਾਊਗੀ, ਸਾਡੇ ਹੱਥ ਪੱਲੇ ਤਾਂ ਕੁਝ ਨਹੀਂ ਪੈਣਾ। ਸੋ ਜੀ ਉਹਦੀ ਸੱਸ ਮਨਾ ਕਰ ਦਿੰਦੀ ਆ, ਕਹਿੰਦੀ ਨਹੀਂ ਅਸੀਂ ਬੱਚਾ ਨਹੀਂ ਦੇਣਾ ਹੈਗਾ ਤੇ ਅਸੀਂ ਧੀ ਨਹੀਂ ਦੇਣੀ ਹੈਗੀ ਆਪਣੀ। ਤੇ ਕਹਿੰਦੇ ਜੀ ਚਲੋ ਇਦਾਂ ਹੀ ਫਿਰ ਟਾਈਮ ਲੰਘਦਾ ਜਾਂਦਾ ਲੰਘਦਾ ਜਾਂਦਾ। ਮਾਤਾ ਜੀ ਦੱਸਦੇ ਨੇ, ਕਹਿੰਦੇ ਫਿਰ 7 ਸਾਲ ਬਾਅਦ ਮੇਰੀ ਬੇਟੀ ਦੇ ਦੁਬਾਰਾ ਤੋਂ ਗੋਦ ਭਰਦੀ ਆ। ਕਹਿੰਦੇ ਉਹਦੇ ਯਾਨੀ ਘਰ ਦੇ ਵਿੱਚ ਬੇਟਾ ਹੁੰਦਾ ਆ ਤੇ ਬੇਟਾ ਜਨਮ ਲੈਂਦਾ। ਕਹਿੰਦੇ ਅਸੀਂ ਸਾਰੇ ਬਹੁਤ ਖੁਸ਼ ਹੁੰਦੇ ਆ ਕਹਿੰਦੀ, ਪਰ ਉਹਦੀ ਜਿਹੜੀ ਸੱਸ ਹੁੰਦੀ ਆ ਫਿਰ ਇੱਥੇ ਚਾਲ ਚੱਲਦੀ ਆ ਇੱਕ, ਤੇ ਫਿਰ ਉਹ ਕਹਿੰਦੀ ਆ ਕਿ ਤੁਸੀਂ ਆ ਜਿਹੜਾ ਬੇਟਾ ਆ ਨਾ ਇਹ ਰੱਖ ਲਓ ਤੁਸੀਂ ਆਪਣੇ ਕੋਲ, ਕਿ ਤੁਸੀਂ ਇਹਨੂੰ ਪਾਲੋ, ਕਿਉਂਕਿ ਕਹਿੰਦੇ ਉਹਨਾਂ ਦੇ ਮਾਈਂਡ ਵਿੱਚ ਕਿਤੇ ਨਾ ਕਿਤੇ ਜ਼ਮੀਨ ਜਾਇਦਾਦ ਦਾ ਹੀ ਲਾਲਚ ਹੁੰਦਾ ਵਾ, ਕਿਉਂਕਿ ਜੇ ਮੁੰਡਾ ਰੱਖਣਗੇ ਕੱਲ ਨੂੰ ਜ਼ਮੀਨ ਜਾਇਦਾਦ ਉਹਦੇ ਨਾਮ ਤੇ ਲਗਾ ਦੇਣਗੇ। ਮਾਤਾ ਜੀ ਕਹਿੰਦੇ ਅਸੀਂ ਮੁੰਡਾ ਰੱਖਣ ਨੂੰ ਮਨਾ ਕਰ ਦਿੰਦੇ ਆ ਕਿ ਅਸੀਂ ਮੁੰਡਾ ਨਹੀਂ ਰੱਖਣਾ, ਕਿ ਮੇਰੀ ਬੇਟੀ ਨੇ ਸੁੱਖਾਂ ਸੁੱਖ ਸੁੱਖ ਕੇ ਬੇਟੇ ਦੀ ਦਾਤ ਲਈ ਸੀਗੀ। ਕਹਿੰਦੇ ਕਿਉਂਕਿ ਉਹਦੇ ਪਹਿਲਾਂ ਵੀ ਭਰਾ ਨਹੀਂ ਸੀਗਾ ਕੋਈ, ਜਦੋਂ ਰੱਖੜੀ ਵਗੈਰਾ ਹੋਣੀ ਬਹੁਤ ਜ਼ਿਆਦਾ ਉਹਦਾ ਮਨ ਦੁਖੀ ਹੋਣਾ ਕਿ ਮੇਰੇ ਕੋਈ ਭਰਾ ਨਹੀਂ ਹੈਗਾ। ਕਿ ਯਾਨੀ ਕਹਿੰਦੇ ਕਿ ਅਸੀਂ ਉਹਦੇ ਤੋਂ ਖੁਸ਼ੀ ਆ ਜਿਹੜੀ ਖੋਹਣੀ ਨਹੀਂ ਚਾਹੁੰਦੇ ਸੀਗੇ, ਕਿਉਂਕਿ ਉਹਨੇ ਬਹੁਤ ਯਾਨੀ ਆਪਣਾ ਸੁੱਖਾਂ ਸੁੱਖ ਸੁੱਖ ਕੇ ਮੁੰਡਾ ਮੰਗਿਆ ਸੀ ਪਰਮਾਤਮਾ ਤੋਂ। ਕਹਿੰਦੇ ਕਿ ਅਸੀਂ ਉਹ ਵੀ ਰੀਜ਼ਨ ਸੀਗਾ ਕਿ ਅਸੀਂ ਮੁੰਡਾ ਨਹੀਂ ਲੈਣਾ ਚਾਹੁੰਦੇ ਸੀਗੇ, ਕਿ ਸਾਨੂੰ ਐ ਹੁੰਦਾ ਸੀਗਾ ਕਿ ਕੱਲ ਨੂੰ ਮੰਨ ਲਓ ਇਨ ਫਿਊਚਰ ਦੁਬਾਰਾ ਬੱਚਾ ਹੋਵੇ ਨਾ ਹੋਵੇ, ਹਨਾ, ਆਪਾਂ ਮੁੰਡਾ ਵੀ ਲੈ ਲਈਏ ਉਹਦੇ ਤੋਂ, ਹਨਾ।
ਤੇ ਕਹਿੰਦੇ ਬਹੁਤ ਚੀਜ਼ਾਂ ਯਾਨੀ ਦਿਮਾਗ ਦੇ ਵਿੱਚ ਇਦਾਂ ਆਈਆਂ। ਤੇ ਦੱਸਦੇ ਨੇ ਕਿ ਜਦੋਂ ਅਸੀਂ ਮੁੰਡਾ ਲੈਣ ਤੋਂ ਮਨਾ ਕਰਤਾ ਕਿ ਉਹਦੇ ਜਿਹੜੇ ਫੈਮਿਲੀ ਮੈਂਬਰ ਆ, ਜਿਹੜੇ ਉਹਦੇ ਸੱਸ ਸਹੁਰਾ ਤੇ ਉਹਦਾ ਹਸਬੈਂਡ ਆ, ਉਹਨਾਂ ਨੂੰ ਬਹੁਤ ਜ਼ਿਆਦਾ ਲਾਲਚ ਹੁੰਦਾ ਸੀ ਜਿਵੇਂ ਹਨਾ। ਤੇ ਉਹ ਕਹਿੰਦੇ ਕਿ ਉਹਨਾਂ ਨੇ ਹੋਰ ਵੀ ਉਹਨਾਂ ਨੂੰ ਯਾਨੀ ਤੰਗ ਪਰੇਸ਼ਾਨ ਮੇਰੀ ਧੀ ਨੂੰ ਕਰਨਾ ਸ਼ੁਰੂ ਕਰਤਾ। ਮਾਤਾ ਜੀ ਕਹਿੰਦੇ ਨੇ, ਕਹਿੰਦੇ ਕਿ ਅਸੀਂ ਉਹਨਾਂ ਨੂੰ ਮਨਾ ਕਰਤਾ ਕਿ ਅਸੀਂ ਬੇਟਾ ਨਹੀਂ ਲੈਣਾ, ਕਿ ਇਹਦੇ ਨਾਲੋਂ ਅਸੀਂ ਚਲੋ ਕਿਸੇ ਦਾ ਬੱਚਾ ਗੋਦ ਲੈ ਲੈਂਦੇ ਆ, ਕਿ ਚਲੋ ਅਸੀਂ ਕਿਸੇ ਦਾ ਬੱਚਾ ਗੋਦ ਲੈ ਕੇ ਉਹਨੂੰ ਪਾਲ ਲਾਂਗੇ, ਕਿਉਂਕਿ ਅਸੀਂ ਵੀ ਬਜ਼ੁਰਗ ਹੋਣਾ, ਕਿ ਸਾਨੂੰ ਵੀ ਅੱਗੇ ਕੋਈ ਸਾਡੀ ਸਾਂਭ ਸੰਭਾਲ ਲਈ ਕੋਈ ਬੱਚਾ ਚਾਹੀਦਾ ਵਾ। ਸੋ ਕਹਿੰਦੇ ਕਿ ਜਦੋਂ ਉਹਨਾਂ ਨੇ ਇਦਾਂ ਆਹ ਗੱਲਾਂ ਸੁਣੀਆਂ ਤੇ ਉਹਦਾ ਜਿਹੜਾ ਸਹੁਰਾ ਪਰਿਵਾਰ ਸੀਗਾ ਉਹਨੂੰ ਹੋਰ ਵੀ ਜ਼ਿਆਦਾ ਤੰਗ ਕਰਨ ਲੱਗ ਗਿਆ। ਕਹਿੰਦੇ ਪਹਿਲਾਂ ਆਇਆ ਤੰਗ ਕਰਦਾ ਸੀਗਾ ਕਿ ਇਹਦੇ ਕੁੜੀ ਹੋ ਗਈ ਆ ਹਨਾ, ਤੇ ਬਾਅਦ ਚੋਂ ਅਸੀਂ ਕੁੜੀ ਲੈਣ ਤੋਂ ਮਨਾ ਕਰਤਾ। ਕਹਿੰਦੇ ਉਸ ਤੋਂ ਬਾਅਦ ਯਾਨੀ ਫਿਰ ਇੰਨਾ ਟਾਈਮ ਵਿੱਚ ਪੈ ਗਿਆ, ਗੈਪ ਪੈ ਗਿਆ, ਕਹਿੰਦੇ ਫਿਰ ਬੱਚਾ ਹੋ ਨਹੀਂ ਰਿਹਾ ਸੀ। ਫਿਰ 7 ਸਾਲ ਬਾਅਦ ਹੁਣ ਮੁੰਡਾ ਹੋਇਆ, ਫਿਰ ਉਹਨਾਂ ਨੇ ਕਿਹਾ ਮੁੰਡਾ ਰੱਖ ਲਓ। ਕਹਿੰਦੇ ਅਸੀਂ ਮੁੰਡਾ ਰੱਖਣ ਤੋਂ ਮਨਾ ਕਰਤਾ, ਜਿਹੜੇ ਉਹਨਾਂ ਨੇ ਰੀਜ਼ਨ ਦੱਸੇ। ਕਹਿੰਦੇ ਯਾਨੀ ਬਹੁਤ ਜ਼ਿਆਦਾ ਯਾਨੀ ਉਹ ਯਾਨੀ ਹੋਰ ਵੀ ਜ਼ਿਆਦਾ ਸਾਡੀ ਧੀ ਨੂੰ ਤੰਗ ਕਰਨ ਲੱਗ ਗਏ। ਕਹਿੰਦੇ ਮੇਰੀ ਧੀ ਕਹਿੰਦੇ ਬਹੁਤ ਯਾਨੀ ਪਰੇਸ਼ਾਨ ਰਹਿੰਦੀ ਹੁੰਦੀ ਸੀਗੀ। ਕਹਿੰਦੇ ਕਿ ਸਾਨੂੰ ਫਿਰ ਨਾ ਇੱਦਾਂ ਚੁਪਹਿਰਾ ਸਾਹਿਬ ਦਾ ਪਤਾ ਲੱਗਦਾ ਵਾ ਕਿ ਚੁਪਹਿਰਾ ਸਾਹਿਬ ਏਦਾਂ ਲੋਕ ਕੱਟਦੇ ਨੇ। ਕਹਿੰਦੇ ਕਿ ਅਸੀਂ ਨਾ ਬਾਬਾ ਦੀਪ ਸਿੰਘ ਜੀ ਅੱਗੇ ਫਿਰ ਅਰਦਾਸ ਕੀਤੀ। ਕਹਿੰਦੇ ਮੇਰੀ ਧੀ ਨੇ ਨਾ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕਰਤੇ। ਤੇ ਕਹਿੰਦੇ ਜਦੋਂ ਉਹਨਾਂ ਨੇ ਚੁਪਹਿਰਾ ਸਾਹਿਬ ਉਹਨੇ ਕੱਟੇ, ਕਹਿੰਦੇ ਕਿ ਜਦੋਂ ਉਹਦਾ ਬੇਟਾ ਜਦੋਂ 3-4 ਸਾਲ ਦਾ ਸੀਗਾ, ਜਦੋਂ ਉਹਨੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ, ਕਹਿੰਦੇ ਚਲੋ ਉਹਨੇ ਵੀ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕੀਤੇ ਤੇ ਮੇਰੇ ਹਸਬੰਡ ਨੇ ਵੀ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕੀਤੇ। ਕਹਿੰਦੇ ਕਿ ਉਹਨੇ ਜਦੋਂ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕੀਤੇ, ਉਹਨੇ ਆਹੀ ਅਰਦਾਸ ਕੀਤੀ ਸੀਗੀ, ਆਹੀ ਸੁੱਖਿਆ ਸੀਗਾ ਕਿ ਪਰਮਾਤਮਾ ਕਿ ਤੂੰ ਮੈਨੂੰ ਇੱਕ ਹੋਰ ਮੁੰਡੇ ਦੀ ਦਾਤ ਦੇ ਦੇ, ਕਿ ਤੂੰ ਮੇਰੀ ਝੋਲੀ ਇੱਕ ਵਾਰ ਹੋਰ ਭਰ ਦੇ ਤੇ ਮੇਰੀ ਝੋਲੀ ਦੇ ਵਿੱਚ ਤੂੰ ਮੁੰਡੇ ਦੀ ਦਾਤ ਦੇਈਂ, ਤਾਂ ਕਿ ਜਿਹੜਾ ਉਹ ਬੱਚਾ ਵਾ ਮੈਂ ਆਪਣੇ ਆਪਣੇ ਫਾਦਰ ਮਦਰ ਨੂੰ ਦੇ ਸਕਾਂ, ਤਾਂ ਕਿ ਜੋ ਉਹਦਾ ਬੁਢੇਪੇ ਦੇ ਵਿੱਚ ਸਹਾਰਾ ਬਣ ਸਕੇ। ਤੇ ਕਹਿੰਦੇ ਕਿਉਂਕਿ ਉਹਨਾਂ ਦੇ ਜਿਹੜੇ ਸੱਸ ਸਹੁਰਾ ਸੀਗੇ ਉਹ ਤਾਂ ਸਾਡੀ ਧੀ ਨੂੰ ਭੇਜਦੇ ਹੀ ਨਹੀਂ ਹੁੰਦੇ ਸੀ ਸਾਡੇ ਕੋਲ। ਕਹਿੰਦੇ ਯਾਨੀ ਸਾਡੀ ਧੀ ਵੀ ਬਹੁਤ ਪਰੇਸ਼ਾਨ ਰਹਿੰਦੀ ਸੀ ਕਿ ਸਾਡੇ ਮਾਤਾ ਪਿਤਾ ਦਾ ਪਤਾ ਨਹੀਂ ਮੇਰੇ ਅੱਗੇ ਜਾ ਕੇ ਕੀ ਬਣਨਾ। ਸੋ ਕਹਿੰਦੇ ਕਿ ਦੇਖ ਲਓ ਉਹਦਾ ਬੇਟਾ 3-4 ਸਾਲ ਦਾ ਸੀਗਾ ਜਦੋਂ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ, ਤੇ ਜਦੋਂ ਉਹਦਾ ਬੇਟਾ ਜਾ ਕੇ 11-12 ਸਾਲ ਦਾ ਹੋਇਆ, ਕਹਿੰਦੇ ਇੰਨੀ ਦੇਰ ਬਾਅਦ ਫਿਰ ਉਹਨੂੰ ਦੁਬਾਰਾ ਉਹਦੀ ਝੋਲੀ ਭਰੀ ਤੇ ਉਹਦੀ ਝੋਲੀ ਭਰੀ ਤੇ ਵਾਹਿਗੁਰੂ ਜੀ ਨੇ ਉਹਨੂੰ ਪੁੱਤਰ ਦੀ ਦਾਤ ਬਖਸ਼ੀ, ਬਾਬਾ ਦੀਪ ਸਿੰਘ ਜੀ ਨੇ ਮਿਹਰ ਕੀਤੀ। ਦੇਖੋ ਜੀ ਕਿੰਨੇ ਸਾਲ ਉਹ ਚੁਪਹਿਰਾ ਸਾਹਿਬ ਕੱਟਦੀ ਰਹੀ। ਇੱਥੇ ਕਈ ਲੋਕ ਮੈਨੂੰ ਮੈਸੇਜ ਕਰਕੇ ਕਹਿ ਦਿੰਦੇ ਨੇ ਅਸੀਂ ਇੰਨੇ ਚੁਪਹਿਰਾ ਸਾਹਿਬ ਕੱਟ ਲਏ ਆ, ਅਸੀਂ 6 ਮਹੀਨੇ ਕੱਟ ਲਏ ਆ, ਅਸੀਂ 21 ਚੁਪਹਿਰਾ ਸਾਹਿਬ ਕੱਟ ਲਏ ਆ, ਸਾਡਾ ਤਾਂ ਕੰਮ ਨਹੀਂ ਬਣਿਆ। ਤੁਸੀਂ ਸੋਚੋ ਭੈਣ ਨੇ ਕਿੰਨੀ ਦੇਰ ਚੁਪਹਿਰਾ ਸਾਹਿਬ ਕੱਟਿਆ, 3-4 ਸਾਲ ਦਾ ਸੀ ਉਹਦਾ ਬੇਟਾ ਹਨਾ। ਦੇਖੋ ਜੀ ਇਹ ਹਰ ਇੱਕ ਚੀਜ਼ ਦਾ ਟਾਈਮ ਹੁੰਦਾ ਵਾ ਹਨਾ, ਵਾਹਿਗੁਰੂ ਜੀ ਵੀ ਸਬਰ ਸੰਤੋਖ ਪਰਖਦੇ ਆ ਬੰਦੇ ਦਾ। ਤੇ ਦੇਖੋ ਜੀ ਜਦੋਂ ਉਹਨਾਂ ਦੇ ਘਰ ਫਿਰ ਪੁੱਤਰ ਦੀ ਦਾਤ ਹੁੰਦੀ ਆ ਤੇ ਜਿਹੜਾ ਉਹ ਫਿਰ ਪੁੱਤਰ ਆ ਉਹ ਜਦੋਂ ਹਸਪੀਟਲ ਹੁੰਦਾ ਨਾ, ਤੇ ਮਾਤਾ ਜੀ ਦੱਸਦੇ ਨੇ ਕਿ ਮੇਰੀ ਬੇਟੀ ਮੈਨੂੰ ਹਸਪੀਟਲ ਤੋਂ ਹੀ ਸਾਨੂੰ ਉਹ ਪੁੱਤਰ ਦੇ ਦਿੰਦੀ ਆ ਤੇ ਉਹ ਘਰ ਵੀ ਨਹੀਂ ਲੈ ਕੇ ਜਾਂਦੇ ਤੇ ਉਹ ਉੱਥੇ ਹੀ ਦੇ ਦਿੰਦੀ ਆ। ਉਹ ਕਹਿੰਦੇ ਕਿ ਮੈਂ ਇਹ ਸੁੱਖਿਆ ਹੀ ਤਾਂ ਸੀਗਾ ਕਿ ਮੈਂ ਤੁਹਾਨੂੰ ਇਹ ਬੇਟਾ ਦੇ ਸਕਾਂ, ਤਾਂ ਕਿ ਜਿਹੜਾ ਤੁਹਾਡੀ ਹੈ ਨਾ ਬੁਢਾਪੇ ਦੇ ਵਿੱਚ ਵੀ ਸਾਂਭ ਸੰਭਾਲ ਕਰ ਸਕੇ, ਕਿ ਤੁਹਾਨੂੰ ਵੀ ਕੋਈ ਜੀਣ ਦਾ ਸਹਾਰਾ ਮਿਲ ਸਕੇ। ਸੋ ਕਹਿੰਦੇ ਕਿ ਇਹ ਮੈਂ ਪੁੱਤਰ ਤੁਹਾਨੂੰ ਦੇਣ ਲਈ ਹੀ ਬਾਬਾ ਦੀਪ ਸਿੰਘ ਜੀ ਤੋਂ ਮੰਗਿਆ ਸੀਗਾ ਤੇ ਉਹਨਾਂ ਨੇ ਅੱਜ ਮੇਰੀ ਝੋਲੀ ਭਰਤੀ। ਤੇ ਉਹ ਮਾਤਾ ਜੀ ਦੱਸਦੇ ਨੇ ਕਿ ਸਾਡੀ ਧੀ ਨੇ ਸਾਨੂੰ ਆਪਣਾ ਬੇਟਾ ਵਾ ਜਿਹੜਾ ਸਾਡੀ ਝੋਲੀ ਪਾਤਾ ਸੀਗਾ। ਕਹਿੰਦੇ ਜਦੋਂ ਫਿਰ ਚਲੋ ਇਦਾਂ ਝੋਲੀ ਪਾਤਾ ਤੇ ਉਹਦੀ ਜਿਹੜੀ ਸੱਸ ਸੀਗੀ, ਉਹਦਾ ਵੀ ਕਿਤੇ ਨਾ ਕਿਤੇ ਜਿਹੜਾ ਮੋਟਿਵ ਸੀਗਾ, ਜਿਹੜਾ ਲਾਲਚ ਸੀਗਾ ਅੰਦਰੋਂ, ਉਹ ਵੀ ਕਿਤੇ ਨਾ ਕਿਤੇ ਉਹਨਾਂ ਦਾ ਪੂਰਾ ਹੋ ਹੀ ਗਿਆ, ਕਿਉਂਕਿ ਪਤਾ ਤਾਂ ਉਹਨਾਂ ਨੂੰ ਹੈਗਾ ਹੀ ਸੀ ਕਿ ਸਾਡੇ ਹੀ ਘਰ ਦਾ ਜੀ ਆ, ਹਨਾ, ਚਾਹੇ ਆਪਣੇ ਕੋਲ ਰੱਖ ਵੀ ਲੈਣ, ਰਹਿਣਾ ਤਾਂ ਸਾਡਾ ਹੀ ਆ ਇਹ ਬੱਚਾ, ਕਿ ਕੱਲ੍ਹ ਨੂੰ ਜਦੋਂ ਇਹਦੇ ਮਾਪਿਆਂ ਨੂੰ ਕੁਝ ਹੋ ਵੀ ਜਾਂਦਾ ਵਾ ਕਿ ਅਸੀਂ ਹੀ ਸਾਂਭਣਾ ਸਾਰਾ ਕੁਝ, ਹਨਾ। ਸੋ ਇਦਾਂ ਦੇ ਵੀ ਲੋਕ ਨੇ ਜਿਹੜੇ ਅੰਮ੍ਰਿਤ ਵੀ ਛਕ ਲੈਂਦੇ ਨੇ ਤੇ ਲੋਕਾਂ ਦੀਆਂ ਧੀਆਂ ਨੂੰ ਦੁਖੀ ਕਰਦੇ ਨੇ, ਹਨਾ, ਤੇ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਨੇ। ਤੇ ਮੈਨੂੰ ਨਹੀਂ ਲੱਗਦਾ ਇਦਾਂ ਦੇ ਲੋਕਾਂ ਨੂੰ ਅੰਮ੍ਰਿਤ ਛਕਣਾ ਚਾਹੀਦਾ ਵਾ, ਜਿਹੜੇ ਅੰਮ੍ਰਿਤ ਛਕਣ ਤੋਂ ਬਾਅਦ ਵੀ ਤੁਸੀਂ ਇੰਨੀ ਮਨ ਦੇ ਵਿੱਚ, ਕਿ ਤੁਸੀਂ ਮਨ ਦੇ ਵਿੱਚ ਇੰਨੀ ਮੈਲ ਰੱਖਦੇ ਹੋ ਕਿਸੇ ਦੇ ਲਈ, ਹਨਾ, ਇੰਨਾ ਤੁਸੀਂ ਲਾਲਚ ਰੱਖਦੇ ਹੋ ਕਿਸੇ ਦੀ ਪ੍ਰਾਪਰਟੀ ਤੇ ਅੱਖ ਰੱਖਣੀ, ਹਨਾ, ਤੇ ਆਪਣੇ ਮਨ ਦੇ ਵਿੱਚ ਇੰਨੇ ਤੁਹਾਡੇ ਵਿਕਾਰ ਨੇ, ਹਨਾ। I think ਮੈਨੂੰ ਲੱਗਦਾ ਨਹੀਂ ਇਦਾਂ ਦੇ ਲੋਕਾਂ ਨੂੰ ਅੰਮ੍ਰਿਤ ਨਹੀਂ ਛਕਣਾ ਚਾਹੀਦਾ, ਕਿਉਂਕਿ ਤੁਸੀਂ ਇਦਾਂ ਅੰਮ੍ਰਿਤ ਛਕ ਕੇ ਨਾ ਪਾਪ ਦੇ ਹੋਰ ਵੀ ਜ਼ਿਆਦਾ ਭਾਗੀ ਬਣਦੇ ਹੋ, ਕਿਉਂਕਿ ਕਰਮਾਂ ਦਾ ਹਿਸਾਬ ਤੁਹਾਨੂੰ ਦੇਣਾ ਹੀ ਪੈਣਾ। ਤੁਸੀਂ ਬਾਣੀ ਜਿੰਨੀ ਮਰਜ਼ੀ ਪੜ੍ਹ ਲਓ, ਪਰ ਜਿਹੜੇ ਤੁਹਾਡੇ ਕਰਮ ਨੇ ਉਹ ਤੁਹਾਡੇ ਨਾਲ ਜਾਣੇ ਨੇ, ਠੀਕ ਹੈ ਜੀ। ਇਹ ਨਹੀਂ ਹੈਗਾ ਤੁਸੀਂ ਸਵੇਰੇ ਦੋ ਕਤਲ ਕਰ ਦੋ ਤੇ ਸ਼ਾਮ ਨੂੰ ਤੁਸੀਂ ਬਾਣੀ ਪੜ੍ਹ ਲਓ, ਜਿਹੜਾ ਉਹ ਤੁਸੀਂ ਕਰਮ ਕੀਤਾ ਉਹਦਾ ਤੁਹਾਨੂੰ ਫਲ ਮਿਲਣਾ ਹੀ ਮਿਲਣਾ। ਸੋ ਮੇਰੀ ਇਹ ਵੀਡੀਓ ਸੁਣ ਕੇ ਨਾ ਮੈਨੂੰ ਪਹਿਲਾਂ ਐਂ ਲੱਗਦਾ ਹੁੰਦਾ ਸੀਗਾ ਕਿ ਜਿਹੜੇ ਲੋਕ ਅੰਮ੍ਰਿਤ ਛਕਦੇ ਨੇ, ਹਨਾ, ਮੈਂ ਉਹਨਾਂ ਨੂੰ ਬਹੁਤ ਵਧੀਆ, ਕਿਉਂਕਿ ਜਦੋਂ ਆਪਾਂ ਇੱਕ ਸੱਚਾਈ ਤੋਂ ਦੂਰ ਹੁੰਦੇ ਆ ਨਾ, ਉਹ ਵਧੀਆ ਹੀ ਲੱਗਦੀ ਹੁੰਦੀ ਆ। ਪਰ ਨਾ ਜਦੋਂ ਦੁਨੀਆ ਦੇ ਵਿੱਚ ਜਿੱਦਾਂ ਜਿੱਦਾਂ ਕਹਿੰਦੇ ਏਜ ਹੁੰਦੀ ਆ, ਆਪਾਂ ਨੂੰ ਸੋਝੀ ਆਉਂਦੀ ਜਾਂਦੀ ਆ ਦੁਨੀਆ ਦੀ, ਹਨਾ, ਫਿਰ ਪਤਾ ਲੱਗਦਾ ਵਾ ਕਿ ਸੱਚਾਈ ਅਸਲ 'ਚ ਹੈ ਕੀ ਆ। ਸਾਰੇ ਮਾੜੇ ਵੀ ਨਹੀਂ ਹੁੰਦੇ, ਪਰ ਸਾਰੇ ਚੰਗੇ ਵੀ ਨਹੀਂ ਹੁੰਦੇ, ਹਨਾ। ਇਹ ਸੀਗੀ ਜੀ ਵੀਡੀਓ, ਤੇ ਤੁਹਾਨੂੰ ਕਿਵੇਂ ਦੀ ਲੱਗੀ ਸੱਚੀ ਹੱਡ ਬੀਤੀ, ਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ ਤੇ ਆਪਣੇ ਵਿਚਾਰ ਵੀ ਤੁਸੀਂ ਜਰੂਰ ਦੇਣਾ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਪਲੀਜ਼ ਜਰੂਰ ਲਗਵਾਇਓ। ਸੋ ਮਿਲਦੇ ਹਾਂ ਜੀ ਇੱਕ ਨਵੀਂ ਸੱਚੀ ਹੱਡ ਬੀਤੀ ਲੈ ਕੇ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।